ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਉੱਪਲ farm ਤੇ। I hope ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਮੈਂ ਚੱਲੀ ਸੀਗੀ ਅੱਜ ਕਾਲਜ, ਬਟ ਕਾਲਜ ਜਾਣ 'ਚ ਅਜੇ ਮੇਰੇ ਕੋਲ 1-2 ਘੰਟੇ ਪਏ ਸੀ ਤੇ ਮੈਨੂੰ ਇੱਕ ਦੋ ਕੰਮ ਵੀ ਸੀਗੇ। ਸੋ ਮੈਂ ਸੋਚਿਆ ਕਿਉਂ ਨਾ ਆਪਾਂ ਛੋਟਾ ਜਿਹਾ vlog ਬਣਾ ਲਈਏ।
क्या बोलूं मैं इस पे? क्या बोलूं क्या अब मैं इस पे? मैं कुछ बोल ही नहीं सकता।
ਸਾਡਾ ਸੁੱਖ ਨਾ ਟੱਬਰ ਸਾਰਾ ਵੈਸ਼ਨੂੰ, ਪੈਗ ਦੀ ਸ਼ਕੀਨ ਨਿਕਲੀ, ਪੱਟ ਹੋਣੀ ਰੌਲੇ ਦੀ ਜ਼ਮੀਨ ਨਿਕਲੀ ਓਏ।
ਜਦੋਂ ਤੇਰਾ ਕਿਸੇ ਨੇ ਪਛਵਾੜਾ ਢਿੱਲਾ ਕੀਤਾ ਨਾ, ਤੈਨੂੰ ਉਦੋਂ ਪਤਾ ਲੱਗੇਗਾ।
ਉਹ ਰੀਲ ਮੇਰੇ ਸਾਹਮਣੇ ਆਈ ਐਂਡ ਮੈਂ ਦੇਖ ਰਿਹਾ ਕਿ ਯਾਰ, ਲੋਕਾਂ ਲਈ ਤੁਸੀਂ ਇੱਕ ਗੋਲ ਹੈਗੇ ਹੋ, ਹੈਨਾ? ਲੋਕੀ ਤੁਹਾਨੂੰ as an inspiration, as a couple inspiration ਵੀ ਦੇਖ
ਅਸੀਂ ਮਿਲੇ ਸੀਗੇ ਕਾਲਜ ਦੇ ਵਿੱਚ। ਅਸੀਂ ਔਰ ਇੰਡੀਆ ਦੇ ਵਿੱਚ ਹੀ ਕਾਲਜ 'ਚ ਮਿਲੇ ਸੀਗੇ।
ਪਾਡੇ ਆ ਉਹ, ਮੈਂ ਕਹਿੰਦਾ ਜੱਟ ਹੋਣਾ ਹੀ ਪਾਡਾ ਚਾਹੀਦਾ। ਇਹਦਾ ਪਾਡੇ ਜੱਟ ਹੀ ਹੁੰਦੇ ਆ ਵੀ ਘਰ ਹੀ ਲੜਾ ਦੇਣ। ਸਾਡਾ ਪੰਜਾਬ ਆ, ਠੀਕ ਆ? ਆਪਦੀ ਮਾਂ ਨੂੰ ਅਸੀਂ ਮਾਂ ਨਹੀਂ ਕਹਿਣਾ, ਫਿਰ ਕਿਸੇ ਦੀ ਕੀ ਲੱਗਦੀ? ਵਾਹਿਗੁਰੂ ਦੀ ਮਿਹਰ ਆ ਪੰਜਾਬ ਤੇ, ਨਾ ਕਦੇ ਦਬਿਆ, ਨਾ ਕਦੇ ਦਬਣਾ। ਜਿੰਦ ਜਾਨ ਲਾ ਦਿਆਂਗੇ ਯਾਰ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਆ ਸਾਡੇ ਚੈਨਲ ਤੇ। ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਅੱਜ ਦੀ ਵੀਡੀਓ ਦਾ ਟੌਪਿਕ ਹੈ ਜੀ ਕੁਝ ਲੋਕ ਜਿਨ੍ਹਾਂ ਦਾ ਮੈਨੂੰ ਇਹ ਨਹੀਂ ਸਮਝ ਆ ਰਿਹਾ ਵੀ ਇਹਨਾਂ ਦਾ ਕੰਟੈਂਟ ਕੀ ਆ। ਨਾ ਉਹ ਵਲੌਗਰ ਆ, ਨਾ ਕੋਈ ਐਕਟਰ ਆ, ਨਾ ਕੋਈ ਸਿੰਗਰ ਆ। ਚਲੋ ਜੀ, ਅੱਜ ਆਪਾਂ ਕਾਫੀ ਬੰਦਿਆਂ ਦੀ ਕਲਾਸ ਲਾਉਣੀ ਆ। ਆਹ ਵੀਡੀਓ ਦੇਖੋ ਪਹਿਲਾਂ।
देवों का भी दानव का भी तू पूजा है मानवता की, तू रावण का अरे रमा रमा बम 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 लहरी पकड़ बम ईर्ष्या माया छल कपट आदि, कदापि अहंकार ना आही बड़े प्रतापी भरम बने ना साफ कर भोला ਮੇਰੇ।
ਫੋਲੋ ਕਰ ਲੈਣਾ ताकि मैं ऐसे काम करता रहूं।
क्या बोलूं मैं इस पे? क्या बोलूं क्या अब मैं इस पे? मैं कुछ बोल ही नहीं सकता।
ਇਹ ਕੁੜੀ ਜਾਵੇ ਪਤਾ ਨਹੀਂ ਕਿਹੜੇ ਗ੍ਰਹਿ ਤੋਂ ਪ੍ਰਗਟ ਹੋਏ ਆ। ਸਾਲੇ ਕੰਟੈਂਟ ਦੇ ਨਾਮ ਤੇ ਇੰਸਟਾਗ੍ਰਾਮ ਦੀ ਮਾਂ ਭੈਣ ਕਰ ਰੱਖੀ ਆ ਇਹਨਾਂ ਨੇ। ਤੇ ਜੇ ਕੁੜੀ ਜਾਵੇ ਸਿੱਟਣ ਨਾਲ ਉਹ ਸਮਾਨ ਉੱਥੇ ਪਿਆ ਰਹਿੰਦਾ, ਉਹਨੂੰ ਕਿਹੜਾ ਉੱਲੀ ਲੱਗ ਜਾਣੀ ਸੀ? ਨਾਲ ਚਾਰ ਬੁੜੀ ਪੈਸੇ ਕਮਾਉਂਦੀ। ਜੇ ਉਹ ਸਮਾਨ ਨਾ ਸਿੱਟਦਾ, ਫਿਰ ਕਿਹੜਾ ਦੇਸ਼ ਦਾ ਡਰੱਗ ਰੇਟ ਥੱਲੇ ਆ ਜਾਣਾ ਸੀ? ਇਹਨਾਂ ਨੇ ਪਰ ਘੂਸੀ ਭੋਰਨੀ ਆ ਤਾਂ ਭੋਰਨੀ ਆ।
गांड लग जाए, प्राण चले जाए, पर हवाबाजी ना जाए।
ਤੇ ਭਲੇ ਵੇਲਿਆਂ 'ਚ ਰੇਹੜੀ ਵਾਲਿਆਂ ਦਾ ਜਲੂਸ ਕੱਢਣ ਨੂੰ ਹੋਏ ਆ ਇਹ। ਸਾਲੇ ਦੇ ਕੇ 2000 ਦਾ ਸਮਾਨ ਆਪ ਸਾਲੇ 10,000 ਦਾ ਖਰਾਬ ਕਰ ਜਾਂਦੇ ਆ। ਉੱਤੋਂ ਘੂਸੇ ਲੋਕ, ਪਿੱਛੇ ਇੱਕ ਇਮੋਸ਼ਨਲ ਜਿਹਾ ਗਾਣਾ ਲਾ ਲਓ, ਜੇ ਮਰਜ਼ੀ ਫੁੱਦੂ ਬਣਾਈ ਚੱਲੋ, ਉਵੇਂ ਬਣਨ ਨੂੰ ਤਿਆਰ ਆ। ਇਹਦੀ ਵੀਡੀਓ 4 ਮਿਲੀਅਨ ਲੋਕਾਂ ਨੇ ਲਾਈਕ ਕਰਤੀ।
ਮਤਲਬ ਤੁਸੀਂ ਆਪ ਹੀ ਸੋਚ ਲਓ ਵੀ ਇੰਡੀਆ ਦੇ ਕਿਸ ਲੈਵਲ 'ਤੇ ਆਪਾਂ ਫਿਰਦੇ ਹਾਂ। ਉੱਪਰੋਂ ਇਹ ਇੰਡੀਆ ਨੂੰ ਫਸਟ ਲੈਵਲ 'ਤੇ ਲਿਆਉਣਾ ਚਾਹੁੰਦੇ ਆ। ਤੁਸੀਂ ਹੈਗੇ ਹੋ ਲੈਵਲ ਵਾਲੇ? ਪਹਿਲੀ ਨਹੀਂ ਅੱਗੇ ਤਾਂ ਘਾਟ ਘੂਸਿਆਂ ਦੀ ਹਿੰਦੁਸਤਾਨ 'ਚ, ਇੱਕ ਆਹ ਨਵੇਂ ਇਹਨਾਂ ਦੇ ਬਾਹਲੇ ਇਹ ਚੱਲ ਪਏ ਆ। ਹਰ ਇੱਕ ਹੀ ਆਪਦੇ ਵੀਡੀਓ ਦੇ ਚੱਕਰ 'ਚ ਆਉਂਦਾ, ਰੇਹੜੀ 'ਚ ਸਮਾਨ ਢਾਹ ਕੇ ਆਹ ਕੁਰਕੁਰੇ ਮੈਗੀਆਂ ਟੰਗ ਜਾਂਦਾ। ਉਹ ਸਾਲੇ ਹੋਰ ਕੋਈ ਕੰਮ ਕਰ ਲਓ, ਕਿਉਂ ਰੀਲਾਂ ਦੇ ਪਿੱਛੇ ਧਾਰਮਿਕ ਗਾਣੇ ਲਾ ਲਾ ਵਿਊ ਕੁੱਟੀ ਜਾਂਦੇ ਹੋ ਯਾਰ।
ਭੈਣ ਚੋਦ, ਐਡਾ ਕਲੰਨਾਂ ਦਾ ਦੇਸ਼ ਆ ਯਾਰ ਇਹ ਹਿੰਦੁਸਤਾਨ।
ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਉੱਪਲ farm ਤੇ। ਹੋਪ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਮੈਂ ਚੱਲੀ ਸੀਗੀ ਅੱਜ ਕਾਲਜ, ਬਟ ਕਾਲਜ ਆਉਣ 'ਚ ਅਜੇ ਮੇਰੇ ਕੋਲ 1-2 ਘੰਟੇ ਪਏ ਸੀ ਤੇ ਮੈਨੂੰ ਇੱਕ ਦੋ ਕੰਮ ਵੀ ਸੀਗੇ। ਸੋ ਮੈਂ ਸੋਚਿਆ ਕਿਉਂ ਨਾ ਆਪਾਂ ਛੋਟਾ ਜਿਹਾ ਵਲੌਗ ਬਣਾ ਲਈਏ। ਫਾਦਰ ਸਾਹਿਬ ਕੋਲ ਇੱਥੇ ਮੋਟਰ ਤੇ। ਮੈਨੂੰ ਇਹ ਸੀਗਾ ਵੀ ਭਾਵੇਂ 5 ਮਿੰਟ ਦਾ ਹੀ ਬਣਾਈਏ ਛੋਟਾ ਜਿਹਾ, ਬਟ ਆਪਾਂ ਵਲੌਗ ਜ਼ਰੂਰ ਬਣਾਈਏ, because ਜਿੱਦਾਂ ਕਿ ਪਿਛਲੇ ਦੋਵੇਂ ਵਲੌਗਸ ਨੂੰ ਤੁਸੀਂ ਬਹੁਤ ਸਪੋਰਟ ਕੀਤੀ।
Thanks. Love you.
ਜੇ ਹੁਣ ਅਸੀਂ ਕੁਝ ਬੋਲਿਆ ਤਾਂ ਫਿਰ ਵਿਵਾਦ ਹੋ ਜਾਣਾ। ਜੇ ਤੁਸੀਂ ਘਰੋਂ ਗਰੀਬ ਹੋਵੋ ਜਾਂ ਤੁਹਾਡਾ ਪ੍ਰੋਫੈਸ਼ਨ ਹੀ ਕੰਟੈਂਟ ਕ੍ਰੀਏਸ਼ਨ ਹੋਵੇ, ਤਾਂ ਤਾਂ ਮੈਂ ਐਗਰੀ ਹਾਂ ਵੀ ਤੁਹਾਨੂੰ ਵਾਪਸੀ ਕਰਨੀ ਚਾਹੀਦੀ ਸੀ। ਬਟ ਇਹ ਸਾਲਾ ਸਾਰਾ ਕੁਝ ਹੁੰਦੇ ਹੋਏ ਕੀ ਚੱਲ ਰਿਹਾ ਯਾਰ? ਲੋਕਾਂ ਨੇ ਜਮ੍ਹਾਂ ਨਹੀਂ ਸ਼ਰਮ ਲਾਹ ਰੱਖੀ।
ਫੇਰ ਕਹਿੰਦੇ ਬੂਟਾ ਗਾਲਾਂ ਕੱਢਦਾ।
ਹੁਣ ਬਲੌਗ ਬਣਾ ਰਹੀ ਆ, ਕੀ ਲੋੜ ਆ ਬਲੌਗ ਬਣਾਉਣ ਦੀ? ਕਿ ਹੋਰ ਬੇਇੱਜ਼ਤੀ ਕਰਾਉਣੀ ਆ ਲੋਕਾਂ ਤੋਂ, ਹੋਰ ਲੋਕਾਂ ਦੇ ਵਾਹੀਆਤ ਕਮੈਂਟ ਲੈਣੇ ਆ। ਫਿਰ ਜਦੋਂ ਲੋਕ ਕਮੈਂਟ ਕਰਦੇ ਆ, ਫਿਰ ਛੇਤੀ ਇਹਨਾਂ ਦੇ ਮੂੰਹ ਭੈੜੇ ਹੁੰਦੇ ਆ। ਉਹ ਤਾਂ ਅਸੀਂ ਦੇਖ ਹੀ ਚੁੱਕੇ ਆ ਤੂੰ ਕਿੰਨੇ ਕੁ ਭਲੇ ਮਾਨਸ ਆ ਜਾਂ ਕਿੰਨੀ ਕੁ ਭਾਈ ਉਹ ਆ। ਬਹੁਤ ਨੇ ਤੇਰੀਆਂ ਆਡੀਓ ਸੁਣ ਲਈਆਂ। ਜਦੋਂ ਚੰਗਾ ਭਲਾ ਸਭ ਕੁਝ ਹੈਗਾ, ਘਰੇ ਟਿਕ ਕੇ ਬਹਿ ਜਾਓ। ਪਰ ਨਹੀਂ, ਇੱਜ਼ਤ ਦਾ ਫਲੂਦਾ ਬਣਾਉਣਾ ਤਾਂ ਬਣਾਉਣਾ।
ਆ ਬੀਬੀ ਬੌਂਦਲ ਗਈ ਓਏ।
ਪਹਿਲਾਂ ਚੰਗੇ ਭਲੇ ਨੰਗੇ ਹੋ ਕੇ ਵਿਊਜ਼ ਚੱਕ ਲਓ, ਫਿਰ ਰਾਜੀਨਾਮੇ ਕਰਕੇ ਸਿੰਪਥੀ ਲੈ ਲਓ, ਫਿਰ ਚੈਨਲ ਬਣਾ ਲਓ, ਫਿਰ ਚਲੋ ਹੋ ਗਿਆ ਕੰਮ ਸ਼ੁਰੂ ਤੁਹਾਡਾ। ਆਹਾ ਕੁੱਲੜ ਵਾਲਿਆਂ ਨੇ ਵੀ ਇਹੀ ਕੁਛ ਕੀਤਾ ਸੀ, ਇਹਨੇ ਵੀ ਹੁਣ ਉਹੀ ਕੰਮ ਫੜਿਆ। ਜਾਨ ਜਾਏ, ਇੱਜ਼ਤ ਜਾਏ,
ਕੋਈ ਚੱਕਰ ਨਹੀਂ,
ਪਰ ਵਿਊਜ਼ ਨਹੀਂ ਕਮ ਹੋਣੇ ਚਾਹੀਦੇ। ਇਹਨਾਂ ਦਾ ਇੱਕੋ ਇੱਕ ਮੋਟਿਵ ਆ।
ਜਦੋਂ ਤੇਰਾ ਕਿਸੇ ਨੇ ਪਛਵਾੜਾ ਢਿੱਲਾ ਕੀਤਾ ਨਾ, ਤੈਨੂੰ ਉਦੋਂ ਪਤਾ ਲੱਗੇਗਾ।
ਮਿੱਤਰਾਂ ਦਾ ਕੰਮ ਬਸ ਮੌਜਾਂ ਲੈਣ ਦਾ, ਮੈਂ ਤਗੜਾ ਸ਼ਰਾਬੀ, ਖਾਲੀ ਕੀਤੇ ਮੈਖਾਨੇ।
ਸਾਡਾ ਸੁੱਖ ਨਾ ਟੱਬਰ ਸਾਰਾ ਵੈਸ਼ਨੂੰ, ਪੈਗ ਦੀ ਸ਼ੌਕੀਨ ਨਿਕਲੀ। ਬੜੀ ਮੀਨ ਨਿਕਲੀ, ਪੱਟ ਹੋਣੀ ਰੌਲੇ ਦੀ ਜ਼ਮੀਨ ਨਿਕਲੀ।
ਓ ਚੱਲ ਸੇਵਕਾ, ਇੱਥੇ ਤੇ ਕੰਮ ਖਤਰੇ ਵਾਲਾ ਹੀ ਆ।
ਇੱਕ ਆਹ ਦੇਖ ਲਓ, ਸਸਤੀ ਡੈਨਮ ਅਲਜੀਰੀਅਨ, ਪੀਣੀਆਂ ਰਾਇਲ ਸਟੈਗਾਂ ਤੇ ਫੀਲਿੰਗਾਂ ਬਲੂ ਲੈਵਲ ਦੀਆਂ।
ਨਾ ਇਹ ਸਭ ਕਰਕੇ ਦਿਖਾਉਣਾ ਕੀ ਚਾਹੁੰਦੀ ਹੈ ਯਾਰ ਇਹ? ਸਾਲਾ ਕੁੜੀਆਂ ਕੋਲੇ ਨਾ ਮੈਨੂੰ ਲੱਗਦਾ ਦੋ ਤਿੰਨ ਕੰਮ ਹੀ ਰਹਿ ਗਏ ਆ। ਸ਼ਰਾਬਾਂ ਪੀ ਲਓ, ਇੰਸਟਾਗ੍ਰਾਮ ਤੇ ਨੰਗੀਆਂ ਹੋ ਲਓ, ਜੇ ਫਿਰ ਵੀ ਵਿਊਜ਼ ਨਹੀਂ ਆਉਂਦੇ ਤਾਂ ਵੀਡੀਓ ਲੀਕ ਕਰਾ ਦਿਓ।
अरे बाप रे, ये तो धोती खोल रहा है।
ਇਹਨਾਂ ਲਈ ਫਰੀਡਮ ਦਾ ਮਤਲਬ ਮੈਨੂੰ ਲੱਗਦਾ ਇਹੀ ਸੀ। ਤੇ ਜਦੋਂ ਇਹੋ ਜਿਹੀਆਂ ਪਾਰਕਿੰਗਾਂ 'ਚੋਂ ਲੱਭਦੀਆਂ, ਫਿਰ ਲੋਕਾਂ ਦੇ ਮਿਰਚਾਂ ਲੜਨ ਲੱਗ ਜਾਂਦੀਆਂ। ਫਿਰ ਕਈ ਪੰਜਾਬ ਦੇ ਪੱਤਰਕਾਰ ਵੀ ਨਾ, ਸੌਰੀ, ਪੱਤਰਕਾਰਨੀਆਂ, ਉਹਨਾਂ ਦੇ ਮਿਰਚ ਲੱਗਦੀ ਆ। ਜਿਵੇਂ ਕਮਲ ਕੌਰ ਨੂੰ ਕਹਿ ਰਹੇ ਸੀ, ਐਂ ਤਾਂ ਮਾਰਨਾ ਨਹੀਂ ਚਾਹੀਦਾ ਸੀ, ਇਹ ਤਾਂ ਆਪਦਾ ਕੰਮ ਕਰ ਰਹੀ ਸੀ। ਹਾਂ, ਕੰਮ ਨੂੰ ਬੜਾ ਉਹ ਓਲੰਪਿਕ 'ਚ ਮੈਡਲ ਲਿਆ ਰਹੀ ਸੀ ਨਾ ਇੰਡੀਆ ਲਈ। ਕੱਪੜੇ ਲਾਹੁਣਾ ਕਾਹਦਾ ਕੰਮ ਆ? ਚੱਲਦੀ ਰੀਲ 'ਚ ਜਵਾਕ ਦੇ ਮੂਹਰੇ ਆ ਗਈ ਮੰਨ ਲਓ ਉਹ, ਉਸ ਤੋਂ ਇਹ ਤਾਂ ਹੈ ਨਹੀਂ ਵੀ ਜਵਾਕ ਰੱਬ ਦਾ ਨਾਂ ਲੈਣ ਲੱਗ ਜੂ ਜਾਂ ਸਿੱਧੇ ਪਾਸੇ ਲੱਗ ਜੂ। ਹੁਣ ਓਬਵੀਅਸਲੀ ਜਵਾਕ ਦੇ ਤਾਂ ਫਿਰ ਹਾਰਮੋਨ ਅਪ ਡਾਊਨ ਹੋਣਗੇ। ਸਾਲਾ ਇੱਥੇ ਨਾ ਸਿਸਟਮ ਅਲੱਗ ਚੱਲ ਰਿਹਾ ਇੰਡੀਆ ਦਾ। ਜੇ ਤਾਂ ਕੋਈ ਚੰਗਾ ਕਰਦਾ ਉਹਦੇ ਤਾਂ ਇਹ ਗਲ ਪੈਂਦੇ ਆ, ਜੇ ਕੋਈ ਮਾੜਾ ਕਰਦਾ ਉਹਨੂੰ ਸਾਲੇ ਸਪੋਰਟ ਕਰਦੇ ਆ।
ਮੇਰਾ ਦਿਮਾਗ ਖਰਾਬ ਹੋਇਆ ਫਿਰਦਾ ਇਹਨਾਂ ਨੂੰ ਦੇਖ ਕੇ। ਮੈਂ ਕੁਝ ਵੀਡੀਓਜ਼ ਦੇਖੇ, upsetting, really upsetting. I'm sorry I'm using wrong words, maybe inappropriate words, but ਹੋਰ ਇਹਨਾਂ ਨੂੰ ਕਰੋ ਕੀ ਤੁਸੀਂ? ਇਹਨਾਂ ਦਾ ਜਮਾਂ ਹੀ ਸਿਰਾ ਹੀ ਕੀ ਲੱਗਿਆ ਪਿਆ ਇੱਥੇ। ਭੈਣ ਚੋਦ, ਐਡਾ ਕਲੰਨਾਂ ਦਾ ਦੇਸ਼ ਆ ਯਾਰ ਇਹ ਹਿੰਦੁਸਤਾਨ।
ਉਹ ਰੀਲ ਮੇਰੇ ਸਾਹਮਣੇ ਆਈ ਐਂਡ ਮੈਂ ਦੇਖ ਰਿਹਾ ਕਿ ਯਾਰ ਲੋਕਾਂ ਲਈ ਤੁਸੀਂ ਇੱਕ ਗੋਲ ਹੈਗੇ ਹੋ, ਹੈਨਾ? ਲੋਕੀ ਤੁਹਾਨੂੰ as an inspiration, as a couple inspiration ਵੀ ਦੇਖ
ਅਸੀਂ ਮਿਲੇ ਸੀਗੇ ਕਾਲਜ ਦੇ ਵਿੱਚ। ਅਸੀਂ ਔਰ ਇੰਡੀਆ ਦੇ ਵਿੱਚ ਹੀ ਕਾਲਜ 'ਚ ਮਿਲੇ ਸੀਗੇ। ਤੇ ਪਹਿਲਾਂ ਫਰੈਂਡ ਸੀਗੇ।
ਆਪੇ ਮਾਈਕ ਚੱਕ ਲਏ, ਆਪੇ ਛੈਣੀਆਂ ਢੋਲਕੀਆਂ ਚੱਕ ਲੀਆਂ। ਕਿਹੜਾ ਮੁੱਲ ਲੱਗਦਾ ਕੁਝ ਬਣਾਈ ਚੱਲੋ, ਵਿਹਲੇ ਬਹਿ ਕੇ ਭਕਾਈ ਮਾਰਨੀ ਆ, ਮਾਰੀ ਚੱਲੋ। ਜੇਕਰ ਤੁਸੀਂ ਵੀ ਪੈਸੇ ਕਮਾਉਣੇ ਨਾ ਸੌਖੇ ਤਰੀਕੇ ਨਾਲ, ਆਹ ਦੇਖ ਲਓ ਬਸ, ਤੁਸੀਂ ਗੱਪ ਮਾਰਨੇ ਆ ਸੀਰੀਅਸ ਹੋ ਕੇ, ਇੰਨੇ ਸੀਰੀਅਸ ਹੋ ਕੇ ਗੱਪ ਮਾਰੋ, ਸਾਲਾ ਕੋਈ ਫੜ ਹੀ ਨਾ ਸਕੇ ਤੁਹਾਨੂੰ। ਬਸ ਇੱਕ ਕੰਮ ਤੁਸੀਂ ਨਾਲ ਹੋਰ ਕਰਨਾ, ਇੱਕ ਤੁਹਾਨੂੰ ਜਨਾਨੀ ਚਾਹੀਦੀ ਹੋਊਗੀ। ਉਹ ਜਨਾਨੀ ਕਾਲੀ ਹੋਵੇ, ਪੀਲੀ ਹੋਵੇ, ਚਿੱਟੀ ਹੋਵੇ, ਕੋਈ ਚੱਕਰ ਨਹੀਂ, ਮੋਟੀ ਹੋਵੇ, ਪਤਲੀ ਹੋਵੇ, ਜਮਾਂ ਹੀ ਚੱਕਰ ਨਹੀਂ। ਬਸ ਤੁਸੀਂ ਉਹਦੇ ਅੱਗੇ ਪਿੱਛੇ ਮੂੰਹ ਤਾਂ ਭਾਵੇਂ ਉਹਦਾ ਨਾ ਹੀ ਦਿਖਾਇਓ, ਕੋਈ ਚੱਕਰ ਨਹੀਂ, ਤੁਸੀਂ ਪੂਰੇ ਚੱਲੋਗੇ ਪੰਜਾਬ 'ਚ। ਇੱਕ ਆਹ ਕੁੜੀ ਜਾ ਵਾ, ਉਹ ਬੱਸ ਕਰੋ, ਕਿੰਨੀ ਕੁ ਪਾਲਸ਼ ਮਾਰਨੀ ਆ ਓਏ, ਪਤੰਦਰ ਗਿੱਟਿਆਂ ਕੋਲੋਂ ਲਿਆ ਰਿਹਾ ਜੀ ਮਾਰ ਕੇ। ਇਹ ਪੌਡਕਾਸਟ ਵਾਲਿਆਂ ਦੇ ਇਹਨਾਂ ਦੇ ਲੱਛਣ ਦੇਖ ਲਓ, ਆਹੀ ਮੁੱਦੇ ਰਹਿ ਗਏ ਆ। ਉੱਪਰੋਂ ਕਹਿੰਦਾ ਕਪਲ ਗੋਲ ਨੇ ਲੋਕਾਂ ਦੇ ਤੁਸੀਂ। ਉਹ ਸਾਲਿਓ ਕੀ ਗੋਲ ਨੇ ਇਹ ਲੋਕਾਂ ਦੇ? ਇਹ ਗੋਲ ਆ ਵੀ ਇੱਕ ਘਰ ਵਾਲੀ ਲਿਆਉਣੀ ਆ, ਉਹਦੇ ਅੱਗੇ ਪਿੱਛੇ ਸੱਜੇ ਖੱਬੇ ਬਸ ਉਹਨੂੰ ਦਿਖਾਈ ਜਾਣਾ। ਜੇ ਉਹ ਕਿਚਨ 'ਚ ਖੜੀ ਆ, ਕਿਚਨ 'ਚ ਵਗ ਜਾਓ, ਜੇ ਉਹ ਬੈੱਡ ਤੇ ਪਈ ਆ, ਬੈੱਡ ਤੇ, ਜੇ ਉਹ ਵਾਸ਼ਰੂਮ ਕਰਨ ਗਈ ਆ, ਉੱਥੇ ਵੀ ਸਾਲੇ ਪਿੱਛੇ ਲੈ ਜਾਂਦੇ ਕਈ ਵਾਰੀ ਤਾਂ ਕੈਮਰੇ। ਲੋਕਾਂ ਦੇ ਗੋਲ ਇਹੀ ਬਚੇ ਆ ਵੀ ਬਸ ਆਪਣੀ ਇੱਜ਼ਤ ਲੋਕਾਂ ਦੇ ਹੱਥ ਦੇ ਦਿਓ, ਨਾ ਸਾਲੇ ਬੰਦੇ ਨਾ ਬੰਦੇ ਦੀ ਜਾਤ। ਕਿੰਨੇ ਲੋਕ ਹੜ੍ਹਾਂ 'ਚ ਰੁੜ ਗਏ ਸਾਲੇ, ਉਹ ਤੁਹਾਡੇ ਪਾਣੀ ਪੂਣੀ ਨਹੀਂ ਚੜ੍ਹਿਆ। ਭੈਣ ਦਿਓ ਯਾਰੋ, ਬੱਸ ਕਰੋ, ਕਿੰਨੀਆਂ ਕੁ ਭੋਰਨੀਆਂ ਹਜੇ, ਹੋਰ ਕਿੰਨੀਆਂ ਕੁ ਪੈਂਡਿੰਗ ਰਹਿ ਗਈਆਂ? ਪੰਜਾਬ 'ਚ ਸਾਰੇ ਮੁੱਦੇ ਮੁੱਕ ਗਏ ਆ, ਭੈਣ ਦੀ ਪੈ ਗਿਆ, ਜਿਹੜੀਆਂ ਇਹਨਾਂ ਦੀਆਂ ਲਵ ਸਟੋਰੀਆਂ ਸੁਣਨ ਤੇ ਆ ਜਨਤਾ। ਨਾਲੇ ਸਾਲੇ 20 ਪੋਡਕਾਸਟਾਂ 'ਚ ਭਕਾਈ ਮਾਰ ਕੇ ਆ ਗਏ ਆ।
15-20 ਜਾਣੇ ਤਿਲਕ ਲਾ ਕੇ ਉੱਥੇ ਡੈਮ ਤੇ ਬੈਠੇ ਕਹਿ ਰਹੇ ਆ ਕਿ ਸਾਰੇ ਫਲੱਡ ਗੇਟ ਇੱਕੋ ਵਾਰੀ ਚੱਕ ਦਿੰਨੇ ਆ ਤੇ ਨਾ ਰਹੂਗਾ ਬਾਂਸ ਤੇ ਨਾ ਵੱਜੂਗੀ ਬਾਂਸਰੀ, ਤੇ ਹੱਸ ਰਹੇ ਆ ਉੱਚੀ ਉੱਚੀ। ਪਹਿਲੀ ਤਾਂ ਗੱਲ ਇਹ ਅਕਿਰਤ ਘਣਾ ਵਾਲਾ ਕੰਮ ਆ ਜਿਹੜਾ ਪਿੱਠ ਤੇ ਵਾਰ ਕਰਨਾ ਪੰਜਾਬ ਦੇ ਤੁਸੀਂ ਕੀਤਾ। ਦੂਸਰਾ ਨੰਬਰ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦੀ, ਜੋ ਤਿਲਕ ਲਾ ਕੇ ਅੱਜ ਤੁਸੀਂ ਹੱਸ ਰਹੇ ਹੋ ਨਾ,
क्या बोलूं क्या अब मैं इस पे?
मैं कुछ बोल ही नहीं सकता।
ਉੱਪਰੋਂ ਆਹ ਅਨਪੜ੍ਹ ਲੋਕ ਦੇਖ ਲਓ। ਇਹਨਾਂ ਸਿਆਣੀ ਬਿਆਣੀ ਆ ਕੁੜੀਏ, ਹੁਣ ਮੈਂ ਤੈਨੂੰ ਕੀ ਕਹਾਂ? ਜੇ ਮੈਂ ਹੁਣ ਤੈਨੂੰ ਗਾਲ ਵੀ ਕੱਢੀ ਨਾ, ਫਿਰ ਸਾਲੇ ਲੋਕਾਂ ਨੇ ਮੈਨੂੰ ਫੇਰ ਕਹਿਣਾ। ਪਰ ਹੁਣ ਮੇਰਾ ਵੱਸ ਨਹੀਂ ਚੱਲ ਰਿਹਾ, ਮੈਂ ਇਹਨੂੰ ਕੀ ਕਹਾਂ। ਜਿਹੜੀ ਤਾਂ ਇਹਨਾਂ ਨੇ ਕੋਈ ਰਿਸਰਚ ਨਹੀਂ ਕਰਨੀ, ਕੋਈ ਇਹਨਾਂ ਨੇ ਮੁੱਦੇ ਦੀ ਤਹਿ ਤੱਕ ਨਹੀਂ ਜਾਣਾ। ਕੋਈ ਵੀ ਰੀਲ ਆ ਗਈ, ਉੱਪਰ ਇੰਸਟਾਗ੍ਰਾਮ ਪੇਜ ਵਾਲੇ ਨੇ ਕੁਛ ਵੀ ਲਿਖਤਾ, ਇਹਨਾਂ ਲਈ ਸੱਚ ਆ, ਇਹਨਾਂ ਨੇ ਚੱਕ ਕੇ ਵੀਡੀਓ ਬਣਾ ਦੇਣੀ ਆ।
कैसे कैसे लोग रहते हैं यार यहाँ पर।
ਕੁੜੀ ਆਵੇ, ਉਹ ਰੰਡੀ ਰੋਣਾ ਰੋਣ ਤੋਂ ਪਹਿਲਾਂ ਦੇਖ ਤਾਂ ਲਓ, ਇਹ ਲੋਕ ਰਾਜਸਥਾਨੀ ਆ, ਰਾਜਸਥਾਨ ਨਹਿਰ ਬਾਰੇ ਗੱਲ ਹੋ ਰਹੀ ਆ। ਕਿੱਧਰ ਤੁਸੀਂ ਭਾਖੜਾ ਦੀ ਪਿੱਠ 'ਚ ਵੜੇ ਫਿਰਦੇ ਹੋ? ਸਾਲਾ ਜਦੋਂ ਜੀ ਕਰਦਾ ਚੱਕ ਕੇ ਕੈਮਰਾ ਭਕਾਈ ਮਾਰਨ ਲੱਗ ਜਾਣਗੀਆਂ।
ਅੱਜ ਤੁਸੀਂ ਹੱਸ ਰਹੇ ਹੋ ਨਾ, ਇਹ ਸਿੱਖ ਕੌਮ ਦੀ ਦੇਣ ਆ।
ਆਹੋ, ਉਹਨਾਂ ਨੂੰ ਤਾਂ ਤੁਸੀਂ ਬੜਾ ਦੱਸਤਾ ਸਿੱਖ ਕੌਮ ਬਾਰੇ, ਆਪ ਵੀ ਸਿੱਖ ਕੌਮ ਤੇ ਪਹਿਰਾ ਦੇ ਲਓ। ਆਪ ਆਪਣੇ ਗੁਰੂਆਂ ਨੇ ਕੀ ਕਿਹਾ, ਉਹ ਵੀ ਦੇਖ ਲਓ ਮਾੜਾ ਜਿਹਾ। ਆਪ ਵੀ ਅਪਣਾ ਲਓ ਆਪਣੇ ਧਰਮ ਨੂੰ। ਪਤਾ ਨਹੀਂ ਕਿੱਥੋਂ ਅਨਪੜ੍ਹ ਲੋਕ ਇਕੱਠੇ ਹੋਏ ਆ, ਜਿਉਂ ਲੱਗਣਗੇ ਭਕਾਈ ਮਾਰਨ, ਕੋਈ ਕਿਸੇ ਦੀ ਸੁਣਨੀ ਨਹੀਂ, ਕੋਈ ਕਿੱਧਰ ਨੂੰ ਜਾ ਰਿਹਾ, ਕੋਈ ਕਿੱਧਰ ਨੂੰ ਜਾ ਰਿਹਾ।
ਤੁਸੀਂ ਨਹੀਂ ਲੱਗਣਾ ਬੁੱਗੇ। ਨਾ, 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 ਨਾ। ਆਹ ਕੱਲੀ ਨਾ, ਨਾ, ਨਾ। ਮੈਂ ਉਰੇ ਕਮਰਾ ਬਾਬਾ ਬਣਾਉਂਗਾ, ਇਹ ਕੁੜੀ ਆ। ਮੈਂ ਬਾਬਾ ਬਣਾਉਂਗਾ। ਨਾ, ਨਾ, ਨਾ।
ਇੱਕ ਸਾਲਾ ਇਹਨਾਂ ਦਾ ਮੈਨੂੰ ਕਨਸੈਪਟ ਨਹੀਂ ਸਮਝ ਆ ਰਿਹਾ, ਇਹ ਹੋ ਕੀ ਰਿਹਾ। ਮੁੰਡੇ ਸਾਲੇ ਸੁਧਰੀ ਜਾਂਦੇ ਆ, ਕੁੜੀਆਂ ਵੈਲੀ ਬਣੀ ਜਾਂਦੀਆਂ ਆ। ਹੁਣ ਚੰਗੀਆਂ ਭਲੀਆਂ ਇਹਨਾਂ ਦੇ ਪੋਡਕਾਸਟ ਸੁਣੋਗੇ ਨਾ, ਐਂ ਲੱਗੂ ਵੀ ਇਹਨਾਂ ਵਰਗੀਆਂ ਸਿਆਣੀਆਂ ਬੀਬਾ ਬੱਚੀਆਂ ਕੋਈ ਹੈ ਨਹੀਂ। ਤੇ ਜਿੰਨਾ ਇਹ ਮੂਤ ਪੀ ਪੀ ਇਹ ਚੰਡੀਗੜ੍ਹ ਜਲੂਸ ਕੱਢਦੀਆਂ ਨਾ, ਕੋਈ ਕੱਢ ਹੀ ਨਹੀਂ ਸਕਦਾ।
ਵਿਹੜੇ ਵਾਲੇ ਆ ਭੈਣ ਚੋ ਝੜਮ ਇਕੱਠੇ ਹੋਏ ਵੇ ਸਾਰੇ ਚੂੜੇ, ਭੁੱਖੇ ਨੰਗੇ ਮੇਰੇ ਸਾਲੇ, ਐਸ ਕੰਮ ਤੇ ਹੋ ਗਏ।
ਇਹ ਮੈਨੂੰ ਹੁਣ ਕਲੀਅਰ ਤਾਂ ਨਹੀਂ ਪਤਾ ਵੀ ਇਹ ਇਹੀ ਦੋਵੇਂ ਆ ਜਾਂ ਕੋਈ ਹੋਰ ਆ, ਪਰ ਜੋ ਵੀ ਆ, ਇਹ ਪਬਲਿਕ ਪਲੇਸਾਂ 'ਚ ਗੰਦ ਹੀ ਪਾਉਣ ਜਾਂਦੇ ਆ। ਫਿਰ ਕਹਿੰਦੇ ਆ ਸਾਨੂੰ ਬਾਹਰਲੀ ਕੰਟਰੀਆਂ ਵਾਲੇ ਐਕਸੈਪਟ ਨਹੀਂ ਕਰਦੇ। ਉਹ ਤੁਹਾਨੂੰ ਕੰਟਰੀਆਂ ਛੱਡੋ, ਤੁਹਾਨੂੰ ਪੰਜਾਬ 'ਚ ਲੋਕੀ ਰਹਿਣ ਨੂੰ ਦੇ ਰਹੇ ਆ, ਇੰਨਾ ਸ਼ੁਕਰ ਮਨਾਓ। ਜਿੰਨੀਆਂ ਤੁਸੀਂ ਘੂਸੀਆਂ ਭੋਰਦੇ ਹੋ ਜਾਂ ਜਿੰਨੇ ਤੁਸੀਂ ਚਵਲ ਕੰਮ ਕਰਦੇ ਹੋ ਜਾਂ ਜਿੰਨਾ ਤੁਸੀਂ ਨੰਗੇਜਪੁਣਾ ਕਰਦੇ ਹੋ, ਤੁਸੀਂ ਸ਼ੁਕਰ ਮਨਾਓ ਵੀ ਤੁਹਾਨੂੰ ਪੰਜਾਬ 'ਚ ਰਹਿਣ ਦਿੱਤਾ ਜਾ ਰਿਹਾ। ਨਹੀਂ, ਜਿੱਦਾਂ ਦੇ ਤੁਹਾਡੇ ਹਾਲਾਤ ਆ ਨਾ, ਤੁਹਾਨੂੰ ਤਾਂ ਹੁਣ ਨੂੰ ਗੱਡੀ ਚੜ੍ਹਨਾ ਚਾਹੀਦਾ ਸੀ। ਪੀ ਪੀ ਸ਼ਰਾਬਾਂ ਭੈਣ ਨੇ ਮੁੰਡਿਆਂ ਨੂੰ ਪਿੱਛੇ ਛੱਡ ਗਈਆਂ। ਤਾਂ ਮੁੰਡਿਆਂ 'ਚ ਵੀ ਡਰ ਹੈਗਾ ਵੀ ਸ਼ਰੇਆਮ ਇਹੋ ਜਿਹਾ ਕੁਛ ਨਾ ਕਰੀਏ, ਪਰ ਇਹਨਾਂ ਨੂੰ ਸਾਲਿਆਂ ਨੂੰ ਸ਼ਰਮ ਹੀ ਨਹੀਂ ਆਉਂਦੀ।
ਪਾਡੇ ਆ ਉਹ, ਮੈਂ ਕਹਿੰਦਾ ਜੱਟ ਹੋਣਾ ਹੀ ਪਾਡਾ ਚਾਹੀਦਾ। ਇਹਦਾ ਪਾਡੇ ਜੱਟ ਹੀ ਹੁੰਦੇ ਆ ਵੀ ਘਰ ਹੀ ਲੁਟਾ ਦੇਣ। ਸਾਡਾ ਪੰਜਾਬ ਆ, ਠੀਕ ਆ, ਆਪਦੀ ਮਾਂ ਨੂੰ ਅਸੀਂ ਮਾਂ ਨਹੀਂ ਕਹਿਣਾ, ਫਿਰ ਕਿਸੇ ਦੀ ਕੀ ਲੱਗਦੀ? ਵਾਹਿਗੁਰੂ ਦੀ ਮਿਹਰ ਆ ਪੰਜਾਬ ਤੇ, ਨਾ ਕਦੇ ਦਬਿਆ ਨਾ ਕਦੇ ਦਬਣਾ। ਜਿੰਦ ਜਾਨ ਲਾ ਦਿਆਂਗੇ ਯਾਰ, ਚੀਕਾਂ ਮਰਵਾ ਦਿਆਂਗੇ। ਆਪਾਂ ਤਾਂ ਪੰਜਾਬ ਲਈ ਹੁਣ ਕੋਈ ਜੰਗ ਹੋ ਜਾਏ ਯਾਰ, ਸ਼ਹੀਦ ਹੋ ਜਾਵਾਂਗੇ। ਆਪਾਂ ਇੰਨਾ ਪਿਆਰ ਕਰਦੇ ਆ ਆਪਦੇ ਪੰਜਾਬ ਨੂੰ। ਇੰਨਾ ਪੈਸਾ ਯਾਰ ਛਾਤੀ ਤੇ ਲੈ ਕੇ ਥੋੜ੍ਹੀ ਜਾਣਾ, ਕਿੱਡੀ ਕੁ ਗੱਲ ਐ, ਚੱਕ ਦਿਆਂਗੇ ਫੱਟੇ। ਇਹ ਪਵਾਧ ਵਾਲਾ ਝੋਟਾ ਜੱਟ ਨਾਲ ਆ, ਭਰਾਵਾਂ ਦਾ ਹੌਸਲਾ ਹੀ ਬੜਾ ਹੁੰਦਾ ਯਾਰ ਵੀਰੇ। ਜਦੋਂ 5 ਕਰੋੜ ਲਾਉਂਦੇ ਆ, ਮੈਂ ਕਿਹਾ ਮੈਂ ਸਿੱਧਾ ਗਿਆ ਅਸੀਂ, ਮੈਂ ਕਿਹਾ ਢਾਈ ਮੇਰਾ ਢਾਈ ਤੇਰਾ, ਠੀਕ ਆ। ਆਹ ਤਾਂ ਹੁਣ ਅੱਗੇ ਜੇ, ਮੈਂ ਕਿਹਾ ਭਾਊ ਹੁਣ, ਮੈਂ ਕਿਹਾ ਹੁਣ, ਕਹਿੰਦਾ ਹੁਣ ਕੀ, ਫਿਰ ਢਾਈ ਤੇਰਾ ਢਾਈ ਮੇਰਾ। ਜਿਹੜੇ ਵੱਜਦੇ ਰਹਿਣ 6 ਮਹੀਨੇ ਤੱਕ, ਮਾਇਆ ਨਾ ਪਤਾ ਨਹੀਂ ਮੈਂ ਬਖਸ਼ ਯਾਰ ਆਪੇ ਆਈ ਜਾਣੀ ਆ, ਮਾਇਆ ਮੂਇਆ ਦੀ ਫਿਕਰ ਨਹੀਂ।
Relax and take notes while I take tokes of the marijuana.
ਕੰਮ ਧੰਦਾ ਕਰ ਲਈਏ। ਮਿਲਦੇ ਹਾਂ ਅਗਲੀ ਵੀਡੀਓ 'ਚ। ਹੱਸਦੇ ਰਹੋ, ਮੁਸਕਰਾਉਂਦੇ ਰਹੋ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਕਰ ਦਿਓ ਲਾਈਕ।